ਹਾਂਜੀ, ਨਮਸਕਾਰ ਜੀ। ਦੇਖੋ, ਅੱਜ ਮੈਂ ਲੈ ਕੇ ਆਇਆ ਜੀ 100% ਪਿਓਰ ਕਾਟਨ ਦੇ ਸੂਟ ਨੇ ਔਰ ਬ੍ਰਾਂਡ ਸਾਰਾ ਰਹੂਗਾ Virasat Brand. ਵੀਡੀਓ ਨੂੰ ਲਾਸਟ ਤੱਕ ਦੇਖਿਓ, ਛੋਟੀ ਜਿਹੀ ਵੀਡੀਓ ਰਹੂਗੀ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੀਸ ਚੈੱਕ ਕਰੋ ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ। ਨੈਕ ਦੇ ਉੱਪਰ ਕਢਾਈ ਹੈ ਜੀ, ਬਹੁਤ ਸ਼ਾਨਦਾਰ ਪ੍ਰਿੰਟ ਹੈ, 100% ਪਿਓਰ ਕਾਟਨ ਹੈ ਜੀ। 100% ਪਿਓਰ ਕਾਟਨ ਦੀ ਮਿਲੂਗੀ ਬਾਟਮ, 2.5 ਮੀਟਰ ਸ਼ਰਟ ਤੇ 2.5 ਮੀਟਰ ਬਾਟਮ ਰਹੂਗੀ ਜੀ। ਨਾਲ ਮਿਲੂਗਾ ਜੀ ਪੂਰਾ ਲੰਬਾ ਚੌੜਾ ਪਿਓਰ ਕਾਟਨ ਦਾ ਹੀ ਦੁਪੱਟਾ। ਪੀਸ ਚੈੱਕ ਕਰੋ ਜੀ। ਰੇਟ ਅੱਜ ਉਹ ਦੇ ਦੇਣਾ ਤੁਹਾਨੂੰ, ਬਸ ਤੁਸੀਂ ਦੇਖ ਕੇ ਹੈਰਾਨ ਰਹੋਗੇ। ਇਹ 'ਚ ਕਲਰ ਤੁਹਾਨੂੰ ਕੋਈ ਨਹੀਂ ਮਿਲਣਾ ਜੀ, ਸੋਲੋ ਪੀਸ ਨੇ, ਪੀਸ ਜਿੰਨੇ ਮਰਜ਼ੀ ਲੈ ਲਓ। ਇਹ ਸੋਲੋ ਡਿਜ਼ਾਈਨ ਆਇਆ, ਖੂਬਸੂਰਤ ਪੀਸ ਹੈ। ਔਰ ਨੈਕਸਟ ਡਿਜ਼ਾਈਨ ਚੈੱਕ ਕਰੋ। ਆ ਲਓ ਜੀ, ਟਾਈ ਨੈਕ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਜੀ। ਪ੍ਰਿੰਟਿੰਗ ਚੈੱਕ ਕਰ ਲਓ, ਸੋਲੋ ਡਿਜ਼ਾਈਨ ਹੈ, 100% ਪਿਓਰ ਕਾਟਨ, ਬ੍ਰਾਂਡ ਰਹੂਗਾ ਵਿਰਾਸਤ ਜੀ। ਤੇ ਆ ਲਓ ਜੀ ਬਾਟਮ, ਤੇ ਨਾਲ ਮਿਲੂਗਾ ਜੀ 100% ਪਿਓਰ ਕਾਟਨ ਦਾ ਹੀ ਦੁਪੱਟਾ। ਦੁਪੱਟਾ ਵੀ ਬਹੁਤ ਖੂਬਸੂਰਤ ਦੁਪੱਟਾ ਜੀ। ਚਾਹੇ ਤੁਸੀਂ ਇੱਕ ਸੂਟ ਲਓ, ਦੋ ਲਓ, ਤਿੰਨ ਲਓ, ਚਾਰ ਲਓ, courier all over India free ਰਹੂਗਾ। ਰੇਟ ਰਹੂਗਾ ਸਿਰਫ 495 ਰੁਪਏ ਜੀ। ਪੀਸ ਚੈੱਕ ਕਰੋ ਜੀ, ਖੂਬਸੂਰਤ ਪੀਸ ਆ ਗਿਆ ਜੀ। ਆ ਲਓ ਜੀ, ਪਹਿਲਾਂ ਤੁਸੀਂ ਪੀਸ ਜਿੰਨੇ ਮਰਜ਼ੀ ਲੈ ਲਿਓ ਜੀ, ਇਹਦੇ ਸੋਲੋ ਡਿਜ਼ਾਈਨ ਹੈ, ਖੂਬਸੂਰਤ ਪੀਸ ਹੈ। ਨੈਕਸਟ ਪੀਸ ਦੇਖੋ ਜਰਾ। ਆ ਲਓ ਜੀ, ਪੀਸ ਦੇਖੋ ਕਿੱਡਾ ਸ਼ਾਨਦਾਰ, ਨੈਕ ਦੇ ਉੱਪਰ ਪੈਚ ਵਰਕ ਦਾ ਕੰਮ ਕੀਤਾ ਹੈ ਜੀ। ਨਾਲ ਤੁਹਾਨੂੰ ਮਿਲੂਗਾ ਜੀ ਮਿਰਰ ਵਰਕ ਦਾ ਕੰਮ। ਬ੍ਰਾਂਡ ਚੈੱਕ ਕਰ ਲਓ, ਬ੍ਰਾਂਡ ਦੇਖ ਲਓ, ਚੈੱਕ ਕਰ ਲਓ, ਬ੍ਰਾਂਡ ਰਹੂਗਾ ਵਿਰਾਸਤ ਜੀ। ਨਾਲ ਮਿਲੂਗੀ ਜੀ ਸਟ੍ਰਾਈਪਸ ਵਾਲੀ ਬਾਟਮ ਤੇ ਨਾਲ ਮਿਲੂਗਾ ਜੀ ਇਹਦੇ ਤੁਹਾਨੂੰ ਖੂਬਸੂਰਤ ਦੁਪੱਟਾ, ਪਿਓਰ ਕਾਟਨ ਦਾ ਹੀ ਦੁਪੱਟਾ ਜੀ, ਪੂਰਾ ਲੰਬਾ ਚੌੜਾ ਕੱਪੜਾ ਪੂਰਾ ਰਹੂਗਾ। ਆ ਲਓ ਜੀ, ਇਹ 'ਚ ਵੀ ਪੀਸ ਜਿੰਨੇ ਮਰਜ਼ੀ ਲੈ ਲਓ। ਇਹ 'ਚ ਇੱਕ ਡਿਜ਼ਾਈਨ, ਇੱਕ ਕਲਰ ਮਿਲੂਗਾ ਜੀ, ਯੈਲੋ ਕਲਰ। ਕਲਰ ਦੇਖੋ ਕਿੱਡੇ ਸੋਹਣੇ ਕਲਰ ਆਏ ਨੇ। ਸਿਰਫ 495 ਰੁਪਏ ਜੀ। ਕੋਰੀਅਰ ਆਲ ਓਵਰ ਇੰਡੀਆ ਰਹੂਗਾ ਜੀ ਫ੍ਰੀ। ਖੂਬਸੂਰਤ ਪੀਸ ਜੀ। ਆ ਲਓ, ਇਹ ਵੀ ਸਟ੍ਰਾਈਪਸ ਨੇ ਜੀ, ਇਹ 'ਚ ਵੀ ਪੀਸ ਜਿੰਨੇ ਮਰਜ਼ੀ ਲੈ ਲਓ, ਨਾਲ ਦੁਪੱਟਾ, ਪੀਸ ਜਿੰਨੇ ਮਰਜ਼ੀ ਲੈ ਲਿਓ। ਨੈਕਸਟ ਡਿਜ਼ਾਈਨ ਚੈੱਕ ਕਰਾਉਂਗਾ ਤੁਹਾਨੂੰ ਮੈਂ, ਖੂਬਸੂਰਤ ਪੀਸ ਹੈ। ਸਾਰੇ ਡਿਜ਼ਾਈਨ ਟੌਪ ਕਲਾਸ ਨੇ ਜੀ। ਆ ਲਓ, ਪੀਸ ਚੈੱਕ ਕਰੋ, ਪਾਕਿਸਤਾਨੀ ਸਟਾਈਲ ਪ੍ਰਿੰਟਿੰਗ ਹੈ ਜੀ ਸਾਰਾ। ਦੇਖੋ ਖੂਬਸੂਰਤ ਪੀਸ, ਕਿਆ ਬਾਤ ਹੈ। ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਪ੍ਰਿੰਟਿੰਗ ਹੈ। ਨਾਲ ਇਹਦੇ ਤੇ ਨਾ ਤੁਹਾਨੂੰ ਸਰੋਸਕੀ ਵਰਕ ਦਾ ਕੰਮ ਕੀਤਾ ਹੋਇਆ ਮਿਲੂਗਾ, ਪ੍ਰਿੰਟਡ ਮਿਲੂਗੀ ਜੀ ਬਾਟਮ। ਇਹ ਸੋਲੋ ਡਿਜ਼ਾਈਨ ਹੈ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਆ ਲਓ, ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਹੈ ਔਰ ਪ੍ਰਿੰਟਿੰਗ ਬਹੁਤ ਵਧੀਆ ਜੀ। ਸ਼ੇਡ ਵੀ ਸੋਲੋ ਪੀਸ ਹੈ ਜੀ, ਪੀਸ ਤੁਸੀਂ ਜਿੰਨੇ ਮਰਜ਼ੀ ਲੈ ਲਿਓ, ਸਿਰਫ 495 ਰੁਪਏ ਜੀ। ਆ ਲਓ, ਪੀਸ ਦੇਖੋ ਕਿੱਡੇ ਵਧੀਆ ਪੀਸ ਨੇ ਜੀ। ਆ ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਇਹ ਵੀ ਸੋਲੋ ਡਿਜ਼ਾਈਨ ਹੈ ਜੀ। ਇਹ ਸੋਲੋ ਸੋਲੋ ਡਿਜ਼ਾਈਨ ਬਹੁਤ ਆਏ ਨੇ ਐਤਕੀਂ। ਆ ਲਓ ਜੀ, ਪ੍ਰਿੰਟਿੰਗ ਦੇਖੋ ਪਹਿਲਾਂ ਤਾਂ, ਵੀ ਨੈਕ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੈ ਜੀ ਸਾਰੀ, ਔਰ ਪ੍ਰਿੰਟਿੰਗ ਵੀ ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ। 100% ਪਿਓਰ ਕਾਟਨ ਹੈ ਜੀ। ਨਾਲ ਤੁਹਾਨੂੰ ਪ੍ਰਿੰਟਡ ਹੀ ਮਿਲੂਗੀ ਬਾਟਮ ਤੇ ਨਾਲ ਮਿਲੂਗਾ ਜੀ ਦੁਪੱਟਾ, ਬਹੁਤ ਸੋਹਣਾ ਦੁਪੱਟਾ, ਪੂਰਾ ਲੰਬਾ ਚੌੜਾ ਪਿਓਰ ਮਲ ਕਾਟਨ ਦਾ ਹੀ ਮਿਲੂਗਾ ਜੀ ਦੁਪੱਟਾ। ਰੇਟ ਰਹੂਗਾ ਸਿਰਫ 495 ਰੁਪਏ। 495, ਸੂਟ ਤੁਹਾਡੇ ਘਰੇ ਪਹੁੰਚੂਗਾ ਜੀ, ਚਾਹੇ ਇੱਕ ਲਓ, ਦੋ ਲਓ, ਤਿੰਨ ਲਓ, ਚਾਰ ਲਓ, ਪੰਜ ਲਓ, ਜਿੰਨੇ ਮਰਜ਼ੀ ਲਓ ਜੀ, 495 ਰੁਪਏ। ਖੂਬਸੂਰਤ ਪੀਸ ਜੀ। ਆ ਲਓ ਜੀ, ਡਿਜ਼ਾਈਨ ਚੈੱਕ ਕਰੋ ਜੀ, ਡਿਜ਼ਾਈਨ ਬਹੁਤ ਆਏ ਨੇ ਮੇਰੇ ਕੋਲੇ। ਪੈਚ ਵਰਕ ਦਾ ਕੰਮ ਕੀਤਾ ਹੋਇਆ ਜੀ ਨੈਕ ਦੇ ਉੱਪਰ। ਬ੍ਰਾਂਡ ਚੈੱਕ ਕਰ ਲਓ, ਖੂਬਸੂਰਤ ਪ੍ਰਿੰਟਿੰਗ ਹੈ, ਚੈਰੀ ਜਿਹਾ ਕਲਰ ਹੈ, ਮਜੈਂਟਾ ਚੈਰੀ ਕਲਰ ਹੈ ਜੀ। ਆ ਲਓ ਜੀ, ਨਾਲ ਇਹਦੇ ਬਾਟਮ ਸਟ੍ਰਾਈਪਸ ਵਾਲੀ ਮਿਲੂਗੀ ਜੀ ਬਾਟਮ ਤੇ ਨਾਲ ਦੁਪੱਟਾ ਦੇਖੋ ਕਿੱਡਾ ਸੋਹਣਾ ਤੇ ਖੂਬਸੂਰਤ ਦੁਪੱਟਾ। ਆ ਲਓ ਜੀ, ਜਿਹੜੇ ਨਵੇਂ ਕਸਟਮਰ ਵੀਡੀਓ ਦੇਖ ਰਹੇ ਨੇ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਲਰ ਚੈੱਕ ਕਰੋ ਇਹਦੇ ਵਿੱਚ ਜੀ, ਇੱਕ ਕਲਰ ਮਿਲੂਗਾ ਜੀ ਤੁਹਾਨੂੰ ਬਲੈਕ ਕਲਰ ਜੀ, ਯੈਲੋ ਕਲਰ ਜੀ, ਡਾਰਕ ਫਰੋਜ਼ੀ ਜਿਹਾ ਕਲਰ ਹੈ। ਕਲਰ ਚੈੱਕ ਕਰੋ, ਜਿਵੇਂ ਮੋਰ ਪੰਖੀਆ ਕਲਰ ਹੁੰਦਾ ਨਾ, ਇਸ ਤਰ੍ਹਾਂ ਦਾ ਕਲਰ ਹੈ। ਖੂਬਸੂਰਤ ਪੀਸ। ਆ ਲਓ ਜੀ, ਨੈਕਸਟ ਡਿਜ਼ਾਈਨ ਚੈੱਕ ਕਰੋ। 495 ਰੁਪਏ ਜੀ। ਮਿਰਰ ਦਾ ਕੰਮ ਕੀਤਾ ਹੋਇਆ, ਪੈਚ ਵਰਕ ਦਾ ਕੰਮ ਨੈਕ ਦੇ ਉੱਪਰ ਜੀ ਸਾਰੇ ਦਾ ਸਾਰਾ। ਖੂਬਸੂਰਤ ਪੀਸ ਹੈ। ਆ ਲਓ ਜੀ, ਇਹਦੇ ਨਾਲ ਤੁਹਾਨੂੰ ਮੈਂ ਬਾਟਮ ਦਿਖਾਊਂਗਾ ਜੀ। ਬਾਟਮ ਵੀ ਬਹੁਤ ਵਧੀਆ ਬਾਟਮ ਹੈ ਜੀ ਇਹਦੀ। ਆ ਲਓ, ਪਲਾਜ਼ੋ ਬਣਾਓ, ਸਲਵਾਰ ਬਣਾਓ, ਤੁਸੀਂ ਜੋ ਮਰਜ਼ੀ ਬਣਾਓ। ਨਾਲ ਮਿਲੂਗਾ ਜੀ ਦੁਪੱਟਾ, 100% ਪਿਓਰ ਕਾਟਨ ਦਾ ਜੀ ਦੁਪੱਟਾ। ਦੁਪੱਟੇ ਵੀ ਬਹੁਤ ਸੋਹਣੇ ਸੋਹਣੇ ਦੁਪੱਟੇ ਮਿਲਣਗੇ ਤੁਹਾਨੂੰ ਸਾਰੇ। ਆ ਲਓ, ਆ ਦੁਪੱਟਾ ਦੇਖੋ ਕਿੱਡਾ ਲੰਬਾ ਚੌੜਾ ਦੁਪੱਟਾ, ਮੇਰੇ ਤੋਂ ਆਪ ਨਹੀਂ ਸਾਂਭਿਆ ਜਾਂਦਾ। ਆ ਲਓ, ਦੁਪੱਟਾ ਚੈੱਕ ਕਰੋ। ਇਹਦੇ ਚ ਕਲਰ ਮਿਲਣਗੇ ਜੀ, ਇੱਕ ਕਲਰ ਮਿਲੂਗਾ ਜੀ ਇਹਦੇ ਚ ਤੁਹਾਨੂੰ ਯੈਲੋ ਮਸਟਰਡ ਹੈ ਜੀ, ਡਾਰਕ ਸੀ ਗ੍ਰੀਨ ਹੈ ਜੀ, ਇੱਕ ਕਲਰ ਮਿਲੂਗਾ ਤੁਹਾਨੂੰ ਲਵੈਂਡਰ, ਡਾਰਕ ਲਵੈਂਡਰ ਸ਼ੇਡ ਜੀ। ਖੂਬਸੂਰਤ ਪੀਸ ਨੇ ਜੀ, ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਪੀਸ ਚੈੱਕ ਕਰੋ, ਡਿਜ਼ਾਈਨ ਦੇਖੋ ਕਿੱਡਾ ਸ਼ਾਨਦਾਰ ਹੈ। ਨੈਕ ਲਾਈਨ ਦੇ ਉੱਪਰ ਵਰਕ ਦੇਖੋ ਕਿੱਡਾ ਸ਼ਾਨਦਾਰ ਕੰਮ ਕੀਤਾ ਹੋਇਆ, ਘੇਰਾ ਬਣਿਆ ਹੋਇਆ, ਨਾਲ ਬਹੁਤ ਵਧੀਆ ਬਾਟਕਾ ਸਟਾਈਲ ਪ੍ਰਿੰਟਿੰਗ ਹੈ ਜੀ, ਤੇ ਨਾਲ ਮਿਲੂਗੀ ਜੀ ਬਾਟਮ ਪਿਓਰ 100% ਪਿਓਰ ਕਾਟਨ ਦੀ ਬਾਟਮ। ਆ ਲਓ ਜੀ ਦੁਪੱਟਾ, ਖੂਬਸੂਰਤ ਪੀਸ ਜੀ, ਕਿਆ ਬਾਤ ਹੈ। ਦੁਪੱਟਾ ਦੇਖੋ ਕਿੱਡਾ ਲੰਬਾ ਚੌੜਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਜੀ, ਕੋਈ ਛੋਟੇ ਦੁਪੱਟੇ ਨਹੀਂ, ਸਾਰੇ Virasat Brand ਦੇ ਪੀਸ ਨੇ। ਖੂਬਸੂਰਤ ਪੀਸ। ਕਲਰ ਦੇਖੋ ਇਹਦੇ ਵਿੱਚ ਕਿੱਡੇ ਸ਼ਾਨਦਾਰ ਕਲਰ ਆ ਗਏ ਜੀ। ਇੱਕ ਇਹਦੇ 'ਚ ਤੁਹਾਨੂੰ ਲਵੈਂਡਰ ਸ਼ੇਡ ਮਿਲੂਗਾ ਜੀ, ਇੱਕ ਇਹਦੇ 'ਚ ਡਾਰਕ ਪਿੰਕ ਜਿਹਾ ਕਲਰ ਆ, ਬਹੁਤ ਵਧੀਆ ਕਲਰ ਆ। ਤਿੰਨ ਕਲਰ ਆਏ ਨੇ, ਤਿੰਨੇ ਕਲਰ ਜ਼ਬਰਦਸਤ ਹੈ ਜੀ। ਆ ਲਓ ਜੀ, ਯੈਲੋ ਕਲਰ ਆ ਗਿਆ। ਕੱਪੜਾ ਬਹੁਤ ਸ਼ਾਨਦਾਰ ਕੱਪੜਾ ਜੀ ਆਇਆ। ਲਓ ਜੀ, ਨੈਕ ਲਾਈਨ ਦੇ ਉੱਪਰ ਐਮਬ੍ਰੋਇਡਰੀ ਹੈ ਜੀ ਸਾਰੀ। ਖੂਬਸੂਰਤ ਪੀਸ ਹੈ ਜੀ, ਬ੍ਰਾਂਡ ਉਹੀ ਰਹੂਗਾ ਜੀ। ਨਾਲ ਤੁਹਾਨੂੰ ਪ੍ਰਿੰਟਡ ਮਿਲੂਗੀ ਜੀ ਬਾਟਮ। ਬਾਟਮ ਦੇਖੋ ਕਿੱਡੀ ਸੋਹਣੀ ਬਾਟਮ ਹੈ। ਔਰ ਦੁਪੱਟਾ ਚੈੱਕ ਕਰੋ, ਖੂਬਸੂਰਤ ਦੁਪੱਟਾ ਜੀ।
ਦੁਪੱਟਾ ਵੀ ਬਹੁਤ ਲੰਬੇ ਚੌੜੇ ਦੁਪੱਟੇ ਨੇ ਐਤਕੀ। ਆ ਲਓ, ਆ ਦੇਖੋ ਦੁਪੱਟਾ, ਖੂਬਸੂਰਤ ਪੀਸ। ਕਲਰ ਦਿਖਾਊਂਗਾ ਇਹਦੇ ਵਿੱਚ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ, ਪੈਰਟ ਕਲਰ ਹੈ ਜੀ। ਇੱਕ ਇਹਦੇ ਚ ਯੈਲੋ ਡਬਲ ਆ ਗਿਆ ਜੀ ਤੇ ਇੱਕ ਇਹ ਚ ਹੌਟ ਪਿੰਕ ਸ਼ੇਡ ਹੈ ਜੀ। ਬਸ ਜਲਦੀ ਲੇਟ ਨਹੀਂ ਕਰਨਾ। ਇਹ ਅੱਜ ਦੀ ਵੀਡੀਓ ਦੇ ਆਖਰੀ ਸੂਟ ਸੀ। ਹੁਣ ਆਪਾਂ ਜਲਦ ਮਿਲਾਂਗੇ ਨੈਕਸਟ ਵੀਡੀਓ ਤੇ। ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਜੀ।